ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫਰੈਂਡਸ, ਅੱਜ ਆਪਣਾ ਸਿਲਾਈ ਕਲਾਸ ਦਾ ਹੈਗਾ ਆ ਸੈਕਿੰਡ ਡੇ, ਦੂਸਰਾ ਦਿਨ ਆ, ਤੇ ਇਹਦੇ ਵਿੱਚ ਮੈਂ ਤੁਹਾਨੂੰ ਦੱਸੂੰਗੀ ਕਿ ਹਲਕੇ ਨਾਪ ਦੇ ਹਿਸਾਬ ਨਾਲ ਆਪਾਂ ਪਲੇਟਾਂ ਦੇ ਨਿਸ਼ਾਨ ਕਿੱਦਾਂ ਲਗਾਉਣੇ ਆ, ਕਿੰਨੇ ਇੰਚ ਤੇ ਲਗਾਉਣੇ ਆ। 16 ਤੋਂ 17 ਇੰਚ ਦੇ ਹਿਸਾਬ ਨਾਲ ਤੁਹਾਨੂੰ ਮੈਂ ਅੱਜ ਦੱਸਾਂਗੀ, ਠੀਕ ਆ। ਕੱਲ੍ਹ ਆਪਣਾ ਸਿਲਾਈ ਕਲਾਸ ਦਾ ਪਹਿਲਾ ਦਿਨ ਸੀ ਤੇ ਕੱਲ੍ਹ ਮੈਂ ਤੁਹਾਨੂੰ ਇਹ ਜਿਹੜੇ ਕਮੀਜ਼ ਦੀ ਕਟਿੰਗ ਦੱਸੀ ਸੀ ਹਲਕੇ ਨਾਪ ਦੇ ਹਿਸਾਬ ਨਾਲ, 16 17 ਛਾਤੀ ਦੇ ਹਿਸਾਬ ਨਾਲ ਕਮੀਜ਼ ਦੀ ਕਟਿੰਗ ਕਿੱਦਾਂ ਕਰਨੀ ਆ। ਅਗਰ ਤੁਸੀਂ ਉਹ ਵੀਡੀਓ ਨਹੀਂ ਦੇਖੀ, ਉੱਪਰ ਆਈ ਬਟਨ ਤੇ ਕਲਿੱਕ ਕਰ ਲਿਓ, ਤੁਹਾਨੂੰ ਸਿੰਪਲ ਕਮੀਜ਼ ਦੀ ਵੀਡੀਓ ਮਿਲ ਜੇਗੀ, ਠੀਕ ਆ। ਤੇ ਦੇਖੋ, ਇਹ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਹਲਕੇ ਨਾਪ ਨੂੰ ਪਲੇਟ ਪਾਉਣੇ ਚਾਹੀਦੇ ਆ ਜਾਂ ਨਹੀਂ ਪਾਉਣੇ ਚਾਹੀਦੇ। ਦੇਖੋ ਫਰੈਂਡਸ, ਹਲਕੇ ਨਾਪ ਨੂੰ ਪਲੇਟ ਆਪਾਂ ਨਾ ਵੀ ਪਾਈਏ ਤਾਂ ਵੀ ਆਪਣੀ ਫਿਟਿੰਗ ਵਧੀਆ ਆ ਜਾਂਦੀ ਹੈ, ਕਿਉਂਕਿ ਬ੍ਰੈਸਟ ਸਾਈਜ਼ ਬਿਲਕੁਲ ਜ਼ੀਰੋ ਹੁੰਦਾ ਆ, ਠੀਕ ਆ। ਇਸ ਕਰਕੇ ਆਪਾਂ ਨੂੰ ਪਲੇਟ ਨਾ ਵੀ ਪਾਵਾਂਗੇ ਤਾਂ ਵੀ ਚੱਲ ਜਾਏਗਾ, ਪਰ ਕਈ ਵਾਰੀ ਇਦਾਂ ਹੁੰਦਾ ਆ ਕਿ ਕਸਟਮਰ ਦੀ ਡਿਮਾਂਡ ਤੇ ਆਪਾਂ ਨੂੰ ਪਲੇਟ ਪਾਉਣੇ ਪੈਂਦੇ ਆ। ਫਿਰ ਆਪਾਂ ਇਸ ਹਾਲਤ ਵਿੱਚ ਕੀ ਕਰਨਾ ਆ? ਦੇਖੋ, ਆਪਾਂ ਪਲੇਟ ਦੀ ਜਿਹੜੀ ਲੰਬਾਈ ਆ ਇੱਥੇ 10 ਇੰਚ ਰੱਖਣੀ ਆ, 10 ਇੰਚ ਪਲੇਟ ਤਿਆਰ ਰੱਖਣਾ ਹੈ ਤੇ 10.5 ਤੇ ਆਪਾਂ ਲੰਬਾਈ 'ਚ ਨਿਸ਼ਾਨ ਲਾ ਲੈਣਾ ਆ। ਤੇ ਦੇਖੋ ਫਰੈਂਡਸ, ਇਹ ਤੋਂ ਬਾਅਦ ਇਹਦੀ ਜਿਹੜੀ ਚੌੜਾਈ ਰੱਖਣੀ ਆ ਆਪਾਂ 3 ਇੰਚ ਰੱਖਣੀ ਆ, ਅੰਦਰ ਵਾਲਾ ਜਿਹੜਾ ਗੈਪ ਆ ਉਹ ਆਪਾਂ 3 ਇੰਚ ਰੱਖਣਾ ਆ। ਇਸ ਤੋਂ ਬਾਅਦ ਆਪਾਂ ਪਲੇਟ ਦੀ ਲੰਬਾਈ 7 ਤੋਂ 7.5 ਰੱਖ ਸਕਦੇ ਆ ਬੜੇ ਆਰਾਮ ਨਾਲ, ਤੇ ਬੇਸ਼ੱਕ 7 ਰੱਖ ਲਓ, 7.5 ਰੱਖ ਲਓ। ਇਹ ਤੋਂ ਬਾਅਦ ਆਪਾਂ 3 ਇੰਚ ਦਾ ਸੈਂਟਰ ਗੈਪ ਦੇ ਕੇ ਇੱਥੇ ਵੀ ਮਾਰਕਿੰਗ ਕਰ ਲਾਂਗੇ, ਠੀਕ ਆ। ਤੇ ਤੁਹਾਨੂੰ ਮੈਂ ਨਿਸ਼ਾਨ ਜਿਹੜੇ ਡਾਰਕ ਕਰਕੇ ਵਿਖਾ ਦਿੰਨੀ ਆ। ਇਸ ਤੋਂ ਬਾਅਦ ਫਰੈਂਡਸ, ਆਪਾਂ ਇੱਥੇ ਇੱਕ ਸਿੱਧੀ ਲਾਈਨ ਖਿੱਚ ਲੈਂਦੇ ਆ। ਜਦੋਂ ਆਪਾਂ ਕੱਪੜੇ ਤੇ ਕਟਿੰਗ ਕਰਾਂਗੇ ਉਦੋਂ ਆਪਾਂ ਇੰਨੀ ਮਾਰਕਿੰਗ ਨਹੀਂ ਕਰਨੀ, ਸਿਰਫ ਦੋ ਡਾਟ ਹੀ ਕਾਫੀ ਹੁੰਦੇ ਆ, ਬਸ ਕੱਪੜਾ ਫੋਲਡ ਕਰਕੇ ਪਲੇਟ ਪਾ ਲੈਣਾ ਹੁੰਦਾ ਆ। ਦੇਖੋ, ਇੱਥੋਂ ਮੈਂ ਸਿਰਫ ਤੁਹਾਨੂੰ ਦੱਸਣਾ ਚਾਹੁੰਦੀ ਆ ਕਿ ਆਪਾਂ ਕਿੰਨਾ ਉੱਪਰੋਂ ਰੱਖਣਾ ਆ। ਦੇਖੋ, ਪਲੇਟ ਦੀ ਉੱਪਰ ਵਾਲੀ ਸਾਈਡ ਤੋਂ 3 ਇੰਚ ਦਾ ਮਾਰਕ ਕਰ ਲੈਣਾ ਇੱਥੇ, ਤੇ ਹਾਫ ਹਾਫ ਦੋਨੋਂ ਸਾਈਡਾਂ ਤੇ ਇਸ ਤਰੀਕੇ ਨਾਲ ਮਾਰਕ ਕਰ ਲੈਣਾ। ਇਹ ਤੋਂ ਬਾਅਦ ਆਪਾਂ ਇਹਨੂੰ ਇਦਾਂ ਮਿਲਾ ਲਾਂਗੇ, ਸਿਰਫ ਅੱਧਾ ਇੰਚ ਆਪਾਂ ਰੱਖਣਾ ਆ ਔਰ ਇਹਨੂੰ ਆਪਾਂ ਇਸ ਤਰੀਕੇ ਨਾਲ ਮਿਲਾ ਲਾਂਗੇ। ਇਹ ਆਪਣੇ ਪਲੇਟ ਦੀ ਨਿਸ਼ਾਨੀ ਹੋ, ਇਹਦੇ ਨਾਲ ਇਹ ਪਤਾ ਲੱਗੂਗਾ ਕਿ ਆਪਣੇ ਪਲੇਟ ਵਿੱਚ ਕਿੰਨਾ ਕੱਪੜਾ ਆਉਣਾ ਆ। ਮਤਲਬ 1 ਇੰਚ ਆਪਣੇ ਪਲੇਟ ਦੇ ਅੰਦਰ ਕੱਪੜਾ ਆਉਣਾ ਆ ਤੇ 1 ਇੰਚ ਆਪਾਂ ਨੂੰ ਕੱਪੜਾ ਵੱਧ ਲੈਣਾ ਪਊਗਾ ਜਦੋਂ ਆਪਾਂ ਪਲੇਟ ਪਾਉਣੇ ਆ ਕਮਰ ਦੇ ਵਿੱਚ। ਬਾਕੀ ਇਹਨੂੰ ਪਲੋਈਆਂ ਪਾਉਣ ਦੀ ਕੋਈ ਜ਼ਰੂਰਤ ਨਹੀਂ ਹੈਗੀ, ਕਿਉਂਕਿ ਬ੍ਰੈਸਟ ਸਾਈਜ਼ ਬਿਲਕੁਲ ਜ਼ੀਰੋ ਆ। ਇਸ ਕਰਕੇ ਦੇਖੋ, ਜਿਹੜਾ ਹੁਣ ਆਪਾਂ ਕਮਰ ਦਾ ਜਦੋਂ ਨਿਸ਼ਾਨ ਲਾਉਂਦੇ ਆ ਆਪਾਂ ਪੂਰਾ, ਦੇਖੋ 14 ਇੰਚ ਕਮਰ ਸੀ ਤੇ ਇਹ ਜਦੋਂ ਆਪਾਂ ਪਲੇਟ ਪਾਉਣਾ ਹੈ ਫਿਰ ਆਪਾਂ ਇੱਥੇ 16 ਇੰਚ ਕਮਰ ਦੇ ਹਿਸਾਬ ਨਾਲ ਮਾਰਕਿੰਗ ਕਰਨੀ ਆ, 8 ਇੰਚ ਤੇ ਮਾਰਕਿੰਗ ਕਰਨੀ ਆ। ਜਦੋਂ ਤੁਸੀਂ ਪਲੇਟ ਪਾ ਲੋਗੇ ਤੇ ਤੁਹਾਡੀ ਕਮਰ ਜਿਹੜੀ ਆ ਪ੍ਰੋਪਰ ਤੁਹਾਡੀ 14 ਇੰਚ ਹੀ ਤਿਆਰ ਹੋਊਗੀ। ਸੋ ਫਰੈਂਡਸ, ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਕੱਲ੍ਹ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਦੱਸੂੰਗੀ ਹੈਵੀ ਨਾਪ ਦੇ ਹਿਸਾਬ ਨਾਲ ਪਲੇਟਾਂ ਦੇ ਨਿਸ਼ਾਨ ਲਗਾਉਣਾ ਤੇ ਕਮੀਜ਼ ਦੀ ਕਟਾਈ ਕਰਨਾ, ਠੀਕ ਆ। ਤੇ ਅਗਰ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ, ਯੂਸਫੁਲ ਲੱਗਦੀ ਹੈ ਤਾਂ ਲਾਈਕ ਜ਼ਰੂਰ ਕਰ ਦਿਆ ਕਰੋ, ਔਰ ਅਗਰ ਤੁਸੀਂ ਵੀ ਸਾਡੇ ਚੈਨਲ ਦੇ ਮਾਧਿਅਮ ਦੇ ਨਾਲ ਸਿਲਾਈ ਸਿੱਖਣਾ ਚਾਹੁੰਦੇ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ ਜੀ।